ਹੈਲੋ ਹੈਲੋ, ਕਹਿੰਦੇ ਪਰਮਾਤਮਾ ਜਦੋਂ ਕਿਸੇ ਤੇ ਮਿਹਰਬਾਨ ਹੁੰਦਾ, ਸਾਡੇ ਸ਼ਹਿਰ ਤੇ ਮਿਹਰਬਾਨ ਹੋਇਆ ਹੈ, ਸਾਡੇ ਸਤਿਕਾਰਯੋਗ। ਕਹਿੰਦੇ ਕਿਸੇ ਟਾਈਮ ਸਾਡੇ ਐਮਸੀਆਂ ਤੋਂ ਕੰਮ ਨਹੀਂ ਸੀ ਸਾਡੇ ਪੂਰੇ ਹੁੰਦੇ, ਅੱਜ ਸਾਨੂੰ ਐਮਐਲਏ ਬਣਾ ਕੇ ਦਿੱਤਾ ਹੈ। ਤੋ ਧੰਨਵਾਦ ਕਰਦੀ ਹਾਂ ਮੈਂ ਜਿੰਨਾ ਵੀ ਐਮਐਲਏ ਸਾਹਿਬ ਜੀ ਦਾ ਪਰਿਵਾਰ, ਮੇਰੇ ਆਂਟੀ ਜੀ ਸਤਿਕਾਰਯੋਗ, ਮੇਰੇ ਭੈਣ ਜੀ ਬੈਠੇ ਹੈ, ਤੋ ਸਭ ਕਾ ਹੀ ਧੰਨਵਾਦ ਕਰਦੀ ਹਾਂ ਜੀ। ਹਾਂਜੀ,
ਸੌਰੀ ਭੈਣਾ, ਐਮਐਲਏ ਨਹੀਂ, ਹੁਣ ਤਾਂ ਕੈਬਨਿਟ।
ਸੌਰੀ ਸੌਰੀ, ਬਹੁਤ ਵੱਡੇ ਮੰਤਰੀ ਹੋ, ਕਈ ਵਾਰੀ ਦਿਮਾਗ ਚੋਂ ਸੌਰੀ, ਮਾਫੀ ਚਾਹੁੰਦੇ ਆ, ਹੋਰ ਵੀ ਵੱਡੇ ਬਣਨਾ ਹਲੇ ਤਾਂ। ਸੋ ਮੈਂ ਆਪਣੀ ਦੱਸਣ ਲੱਗੀ ਆ, ਮੈਨੂੰ ਲੱਗਦਾ ਦੂਸਰੇ ਸਾਲ ਜਾ ਕੇ ਹਾਜ਼ਰੀ ਲੱਗੀ ਹੈ। ਬਹੁਤ ਬਹੁਤ ਸਤਿਕਾਰਯੋਗ ਸਾਡੇ ਸ਼ੋਕ ਮਸਤੀ ਜੀ ਤੇ ਜਿੰਨੇ ਵੀ ਨਾਲ ਇਹਨਾਂ ਦੇ ਟੀਮ ਹੈ, ਸਾਡੇ ਰਾਕੇਸ਼ ਗਰਗ ਜੀ ਬਹੁਤ ਹੀ ਸਤਿਕਾਰਯੋਗ ਭਾਜੀ ਬੈਠੇ ਨੇ ਮੇਰੇ ਨਾਲ, ਨਾਮ ਨਹੀਂ ਮੈਂ ਜਾਣਦੀ, ਸਾਰੇ ਹੀ ਸਤਿਕਾਰਯੋਗ ਨੇ ਜਿੰਨੇ ਵੀ ਬੈਠੇ ਨੇ। ਪਰ ਮੇਰੇ ਘਰ ਦੀ ਇਹ ਪ੍ਰੋਬਲਮ ਸੀ, ਇਹਨਾਂ ਦੀ ਕੋਈ ਉਹ ਨਹੀਂ ਸੀ ਵੀ ਮੈਨੂੰ ਨਹੀਂ ਸਮਾਂ ਇੱਥੇ ਮਿਲਦਾ, ਮਿਲਦਾ ਮੈਨੂੰ ਹਰ ਸਾਲ। ਮੇਰੇ ਘਰ ਦੇ ਬਿਮਾਰ ਨੇ, ਕਾਫੀ ਟਾਈਮ ਹੋ ਗਿਆ। ਬੇਸ਼ੱਕ ਮੈਂ ਚੰਡੀਗੜ੍ਹ ਕੰਮ ਕਰਦੀ ਹਾਂ, ਪਰ ਜਦੋਂ ਮੇਰੇ ਸ਼ਹਿਰ 'ਚ ਕੰਮ ਹੁੰਦਾ ਮੈਂ ਸਪੈਸ਼ਲ ਆ ਕੇ ਹਾਜ਼ਰੀ ਲਾਉਣ ਦੀ ਕੋਸ਼ਿਸ਼ ਕਰਦੀ ਹਾਂ ਅਤੇ ਅੱਜ ਉਹੀ ਹੋਇਆ। ਜਿੰਨੇ ਵੀ ਸਾਥੀ ਸਾਡੇ ਦੀਪੂ ਬਰੇਟਾ ਤੇ ਨਾਲ ਹੀ ਜਿੰਨੇ ਤੇ ਇੱਕ ਸਾਡਾ ਵੀਰ ਰਾਤ ਵੀ ਪ੍ਰੋਗਰਾਮ ਤੇ ਸੀ, ਬੜਾ ਸੋਹਣਾ ਕੰਮ ਕਰ ਰਹੇ ਨੇ, ਤੇ ਮੇਰੇ ਭਾਜੀ ਸਾਰਿਆਂ ਦੇ ਲਈ ਇੱਕ ਵਾਰੀ ਤਾੜੀ ਲਾ ਦਿਓ ਜਰਾ। Thank you. ਤੇ ਸਾਡੇ ਕਿਹਦਾ ਕਿਹਦਾ ਨਾਮ ਲੈਵਾਂ, ਮਿਊਜ਼ਿਕ ਮਾਸਟਰ ਸਾਡੇ ਨਿੰਦੀਜ ਭਾਜੀ, ਜਿੰਨੇ ਵੀ ਬੈਠੇ ਨੇ ਸਾਰਿਆਂ ਦਾ ਹੀ, ਗੁਰਮੇਲ ਭਾਜੀ ਬਹੁਤ ਹੀ ਵਧੀਆ ਠੁਮਕੇ ਲਾਉਂਦੇ ਹੁੰਦੇ ਸੀ ਸਟੇਜ ਤੇ ਜਦੋਂ ਡਿਊਟ ਜੋੜੀ ਹੁੰਦੀ ਸੀ ਸਾਡੀ ਜੋਗਿੰਦਰ ਜੋਗਾ ਜੀ ਨਾਲ। ਹਾਂਜੀ, ਹਾਂ, ਮੈਨੂੰ ਮੇਰੇ ਬਾਈ ਤੋਂ ਥੋੜਾ ਜਿਹਾ ਡਰ ਜਿਹਾ ਲੱਗਣ ਲੱਗ ਜਾਂਦਾ। ਇਹ ਮੈਨੂੰ ਵੱਡੀ ਭੈਣ ਕਹਿ ਦਿੰਦਾ, ਮੈਨੂੰ ਐ ਲੱਗਦਾ ਦੇਖੋ ਜਿਹੜਾ ਸਤਿਕਾਰ ਮੇਰੇ ਲਈ ਇਹਦੇ ਲਈ ਮੇਰੇ ਤੋਂ ਵੱਡਾ ਸਤਿਕਾਰ ਹੈਗਾ। ਜਿੰਨਾ ਵੀ ਇਹਨਾਂ ਦਾ ਹੁਕਮ ਹੈ ਮੈਨੂੰ ਉਹੀ ਸਿਰ ਮੱਥੇ। ਮੇਰੇ ਬਾਰੇ ਤਾਂ ਥੋੜਾ ਜਿਹਾ ਘੱਟ ਜਾਂਦਾ, ਕਹਿੰਦੇ ਢੇਰ 'ਚ ਦਾਣੇ ਨਾ ਘਟਾਇਆ ਨਾ ਕਰੋ, ਮੈਂ ਵੀ ਤੁਹਾਡੇ ਆਸਰੇ ਨਾਲ ਆ। ਹਾਂਜੀ, ਹੂੰ ਸੋ ਮੇਲੇ ਦੀਆਂ ਗੱਲਾਂ ਹੋ ਰਹੀਆਂ ਨੇ। ਉਹ ਦੁਨੀਆ ਮੇਲੇ ਜਾਂਦੀ ਏ, ਆ ਜਾ ਜੀ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣਿਆ, ਹਾਰ ਸਿੰਗਾਰ ਲਗਾ, ਦੁਨੀਆ ਮੇਲੇ ਜਾਂਦੀ ਏ ਸੋਹਣਿਆ ਹਾਰ ਸਿੰਗਾਰ ਲਗਾ। ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਓ ਚੱਲ ਅਸੀਂ ਵੀ ਚੱਲੀਏ ਵੇ, ਆ ਜਾ। ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ, ਸਾਨੂੰ ਕਾਹਦੀ ਚੋਰੀ। ਦੋ ਤਾਰਾ ਵੱਜਦਾ ਵੇ ਸੋਹਣਿਆ ਨੂੰ, ਦੋ ਤਾਰਾ ਵੱਜਦਾ ਵੇ ਸੋਹਣਿਆ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਸੋਹਣਿਆ ਨੂਰ ਮਹਿਲ ਦੀ ਮੋਰੀ। ਓ ਮੈਂ ਤੇਰੀ ਸੱਜਣਾ ਵੇ, ਤੂੰ ਵੀ ਮੇਰਾ ਸੱਜਣ ਰੰਗੀਲਾ। ਮੈਂ ਤੇਰੀ ਸੱਜਣਾ ਵੇ, ਤੂੰ ਹੈ ਮੇਰਾ ਸੱਜਣ ਰੰਗੀਲਾ। ਮੈਂ ਸਮਝੋ ਵੇ ਸਮਝ ਹੋਈ, ਤੂੰ ਹੈ ਸੋਹਣਾ ਛੈਲ ਛਬੀਲਾ। ਮੈਂ ਸਮਝ ਹੋਈ, ਤੂੰ ਹੈ ਸੋਹਣਾ ਛੈਲ ਛਬੀਲਾ। ਮੈਂ ਸਮਝੋ ਵੇ ਸਮਝ ਹੋਈ, ਤੂੰ ਹੈ ਸੋਹਣਾ ਛੈਲ ਛਬੀਲਾ। ਤੇਰੀ ਤੇ ਮੇਰੀ ਵੇ, ਤੇਰੀ ਤੇ।